500 ਵਾਟ, 1600 ਵਾਟ, RMS power 500 ਵਾਟ, ਠੀਕ ਹੈ ਨੀ? ਜਿਹੜੀ ਡਬਲ ਕੋਇਲ ਆ, ਉਹਦੀ ਵੀ 500 ਆ। ਕੰਪਨੀ ਨੇ ਮਾਡਲ ਬਣਾਇਆ।
ਤੇ ਇਹਦਾ ਰੇਟਾਂ ਦਾ ਕਿੱਦਾਂ ਵਾ?
ਰੇਟ ਉਹਦਾ 4600 ਦਾ, 4800।
ਲੈ, ਇੰਨਾ ਫਰਕ ਹੀ। ਫਰਕ ਤਾਂ ਪੈਣਾ ਮੈਂ, ਪਰ ਐਂਪ ਲਾਉਣਾ ਪੈਣਾ।
ਇਹ 2K ਆ, ਉਹ ਰੇਟ ਦਾ ਫਰਕ ਹੁੰਦਾ।
ਨਹੀਂ, ਟੌਪ ਤੇ ਆ ਮਤਲਬ।
ਇਹ 7500 ਰੁਪਏ ਦੀ ਆ, ਉਹ 6000 ਦੀ ਆ, 4000 ਦੀ ਆ। ਤਿੰਨਾਂ ਦੀ ਰਿਪਲੇਸਮੈਂਟ ਵਾਰੰਟੀ 1 ਸਾਲ ਦੀ ਆ। ਟੁੱਟ ਭੱਜ ਨਹੀਂ ਹੋਣੀ ਚਾਹੀਦੀ।
ਹਾਂ, ਬੜਾ ਫਰਕ। ਲੋ ਵੀ, ਚੈਂਪੀਅਨ ਸੀਰੀਜ਼ ਤੇ ਆ ਵੀ ਚੀਜ਼ ਚੈੱਕ ਕਰ, ਵਧੀਆ ਹੀ ਆ ਇੰਪੋਰਟੈਂਟ ਚ। ਲੈ, ਚੰਗੇ ਭਲੇ ਚੱਲ ਗਏ ਅਸੀਂ ਤੇ ਹੁਣ ਪੁੱਟਦੀ ਫੇਰ ਗੱਡੀ, ਵਾਪਸ ਮੁੜ ਕੇ ਆਏ। ਬੀਕਰ ਦੀ ਦੋ ਚੱਲਣ ਡੇ। ਕੀ ਕੀਤਾ ਈ, ਕੀ ਕੀਤਾ ਈ? ਹਾਂਜੀ, ਤੇ ਕਿੱਦਾਂ ਮਿੱਤਰੋ? ਹੋਪ ਤੁਸੀਂ ਸਾਰੇ ਵਧੀਆ ਹੋਗੇ ਤੇ ਲਾਈਫ ਨੂੰ ਕਰਦੇ ਹੋਗੇ ਇੰਜੋਏ। ਤੇ ਬਾਕੀ ਇਦਾਂ ਕਿ ਜਿੱਦਾਂ ਕਿ ਤੁਹਾਨੂੰ ਪਤਾ ਹੀ ਆ, ਇੱਕੋ ਹੀ ਸੀਜ਼ਨ ਚੱਲਣ ਡਿਆ ਹੁਣ ਵੀ ਗੱਡੀ ਦੀ ਮੋਡੀਫਿਕੇਸ਼ਨ ਹੈ, ਹੈ ਵੀ ਉਹ ਤੁਹਾਨੂੰ ਪਤਾ ਹੀ ਆ। ਤੇ ਅੱਜ ਅਸੀਂ ਇਹਦੇ 'ਚ ਰਖਾਉਣ ਚੱਲੇ ਆ ਸਿਸਟਮ ਰੋਕਫੋਰਟ ਦਾ, ਰਖਾ ਦੇਣਾ ਫਿਰ ਹੈ। ਅੱਜ ਰੋਕਫੋਰਟ ਲਵਾ ਦੇਣੀ ਟਰੈਕਟਰ ਵਾਲੀ ਸੇਮ ਇੱਥੇ, ਤੇ ਫਿਰ ਤੁਹਾਨੂੰ ਗਲਾਸ ਗਲੂਸ ਰੱਖ ਕੇ ਪਾਣੀ ਦਾ ਤੇ ਚੈੱਕ ਕਰਾਵਾਂਗੇ ਕਿੰਨਾ ਕੁ ਚੁੱਕ ਚੁੱਕ ਕੇ ਮਾਰਦਾ ਵਾ। ਤੇ ਬਾਕੀ ਦੇ ਵਿਊ ਵੇਖ ਸਕਦੇ ਆ, ਟਾਇਰ ਤੁਹਾਨੂੰ ਵਿਖਾਏ ਆ, ਹਲੇ ਸਾਫ ਸੂਫ ਨਹੀਂ ਕੀਤੀ ਉਦੋਂ ਦੀ। ਤੇ ਸ਼ੀਸ਼ੇ ਕਾਲੇ ਕੂਲੇ ਕਰਾ ਕੇ ਤੇ ਵਿਖਾਉਂਦੇ ਤੁਹਾਨੂੰ ਬਾਅਦ ਚ ਵਿਊ ਪੂਰਾ। ਤੇ ਚਲੋ ਫਿਰ ਹੁਣ ਇੱਥੇ ਅਸੀਂ ਖਲੋਤੇ ਸੀ, ਆਪਣੇ ਕਿਹੜਾ ਅੱਡਾ ਹੈ? ਵਿਟਮਾ ਅੱਡਾ। ਇੱਥੇ ਅਸੀਂ ਖਲੋਤੇ ਆ, ਜੋਤੂ ਨੂੰ ਡੇ ਆ ਡੀਕਣ, ਤੇ ਜੋਤੂ ਨੂੰ ਲੈ ਕੇ ਫਿਰ ਜਾਵਾਂਗੇ। ਕਿਉਂ ਗੋਪੀ ਭਾਜੀ?
ਹਾਂਜੀ ਹਾਂਜੀ ਭਾਈ।
ਕਿੱਦਾਂ, ਓਕੇ ਰਿਪੋਰਟ ਆ?
ਓਕੇ।
ਤੇ ਪਹਿਲੇ ਦਿਨ ਆਏ ਨਾਲ ਸਾਡੇ ਹੈ। ਲੋ ਵੀ, ਜਿੱਥੋਂ ਗੱਡੀ ਲਈ ਉੱਥੇ ਆ ਗਏ ਫੇਰ। ਗੱਡੀ ਪਛਾਣਦੇ ਨਹੀਂ ਤੁਸੀਂ ਸਾਡੀ, ਵੇਖ ਲਓ ਹੁਣ।
ਨੰਬਰ ਭਾਜੀ ਪਛਾਣ ਲਿਆ, ਨੰਬਰ ਪਛਾਣ ਲਿਆ।
ਉਦਾਂ ਨਹੀਂ ਮਤਲਬ ਪਛਾਣੀ ਗਈ। ਆਹ ਵੀਰ ਨੂੰ ਕਰ ਸਾਹਮਣੇ। ਅਸੀਂ ਚੱਲੇ ਆ ਸਿਸਟਮ ਰਖਾਉਣ, ਮੈਂ ਕਿਹਾ ਚੱਲ ਮਿਲ ਜੀਏ। ਪਾਣੀ ਪਿਆ ਦੋ ਨਾਲੇ ਯਾਰ, ਅਸੀਂ ਤੇ ਭਰਦੇ ਨਾਲੇ।
ਚਾਹ ਰੱਖੀਏ ਭਾਜੀ?
ਨਹੀਂ ਨਹੀਂ ਵੀਰ, ਬਹੁਤ ਮਿਹਰਬਾਨੀ। ਨਹੀਂ ਨਹੀਂ, ਠੀਕ ਆ ਵੀਰ, ਠੀਕ ਆ, ਓਕੇ ਆ।
ਹਾਂਜੀ, ਵੇਚਣ ਲਈ।
ਇਹਦਾ ਕੀ ਹਿਸਾਬ ਕਿਤਾਬ ਆ?
ਇਹ ਭਾਜੀ, ਇਹ X5 luxury, 200 kilometre ਚੱਲੀ ਆ, 90,000 ਦੀ PPF ਹੋਈ, ਇਹਦੀ 5 ਸਾਲ ਦੀ ਗਾਰੰਟੀ।
ਅੱਛਾ, PPF ਹੋਈ ਆ।
ਕਿੰਨੇ ਦੀ?
ਭੈਣ ਚੋ ਵਾਕਿਆ ਸਾਲਿਆ PPF ਦਾ ਫਰਕ ਭੈਣ ਹੈਗਾ ਹੀ ਓਏ।
PPF ਹੋਈ ਆ? ਹੋਈ ਆ ਭਾਜੀ, 90,000 ਵਾਲੀ ਕਰਾਈ ਆ, 5 ਸਾਲ ਦੀ ਗਾਰੰਟੀ ਆ।
ਓਏ PPF ਦਾ ਫਾਇਦਾ ਹੈਗਾ ਹੀ ਆ ਵੀਰ। ਮਮਾ ਵੇ ਗੱਡੀ ਸ਼ਾਈਨਿੰਗ 'ਚ ਪਤਾ ਲੱਗਣ ਡਿਆ ਹੋਈ ਆ।
ਉਹ ਵੇ ਲੱਭਾ ਨਿਕਲ ਲੱਗਣ ਡਿਆ।
ਮੂੰਹ ਦਿਖਣਾ ਵਿੱਚੋਂ ਹੈ। 50,000 ਦੀ ਸਬਸਿਡੀ ਲੱਗੀ ਆ ਤੇ ਬਿੱਲ ਤੁਹਾਨੂੰ ਨਾਲ ਦੇਵਾਂਗੇ।
ਕਿੱਥੇ ਆ?
ਹਾਂਜੀ।
ਅਸੈਸਰੀ ਆਹੋ ਜਿਹੜੀ ਆ ਜਿਹੜੀ ਕੀ ਸਕਦਾ ਵਾ?
ਸਾਰਾ ਕੁਝ ਹੀ ਭਾਜੀ ਵਿੱਚ ਲੱਗਾ ਉਹਦੇ।
ਮਤਲਬ ਜੋ ਜੋ ਹੁੰਦਾ ਸਾਰਾ ਕੁਝ ਲੱਗਾ।
ਅਸੈਸਰੀ ਜੋ ਵੀ ਹੁੰਦਾ ਜਿੱਦਾਂ ਗੱਲ। ਬਾਕੀ ਭਾਜੀ ਬੰਦੇ ਦੀ ਮਰਜ਼ੀ ਹੁੰਦੀ ਕੀ ਕੀ ਲਵਾਉਣਾ, ਆਪਾਂ ਫਿਰ ਵੀ ਸਾਰਾ ਕੁਝ ਕੀਤਾ ਹੁੰਦਾ।
ਆਟੋਮੈਟਿਕ ਆ।
ਹਾਂਜੀ ਭਾਜੀ, ਡੀਜ਼ਲ ਆ 4
ਕਿੱਦਾਂ ਦਾ ਪੇਂਟ ਹੀ ਹੋਈ ਹੁੰਦੀ।
ਪੇਂਟ ਜੀ ਹੋਈ ਆ ਨਾ, ਲੱਗਦੀ ਨਾ PPF ਹੋਈ ਆ। ਮੇਰੇ ਹਿਸਾਬ ਨਾਲ ਬਲੈਕ PPF ਹੋਈ ਆ ਨਾ, ਬਲੈਕ ਹੋਈ ਆ। ਓਕੇ ਆ। ਲਓ ਵੀ ਮਿੱਤਰੋ, ਸ਼ਹਿਬਾਜ਼ ਆਟੋ ਜ਼ੋਨ ਤੋਂ ਗੱਡੀ ਲੱਗੀ ਜੇ ਇੱਕ, ਜਿੱਥੋਂ ਅਸੀਂ ਗੱਡੀ ਲਈ। ਬਹੁਤ ਵਧੀਆ। ਲਓ ਵੀ ਪਹੁੰਚ ਗਏ ਆ ਲਵਪ੍ਰੀਤ ਕਾਰ ਜ਼ੋਨ। ਤਾਂ ਹੁਣ ਤੁਹਾਨੂੰ ਵਿਖਾਉਂਦੇ ਅੱਗੇ ਅੱਗੇ ਤੇ ਕੀ ਕੀ ਰਖਾਉਣਾ ਵਾ, ਕਿੱਦਾਂ ਕਿੱਦਾਂ ਸਿਸਟਮ ਆ। ਆਹ ਵੇ ਭਰਾ, ਹਵਾ ਵੇ ਇਹਦੀ ਭੈਣ ਬਲੂਨ ਹੋ ਗਿਆ, ਕੋਈ ਵੇਲਾ ਕੋਈ ਗੱਲ ਨਹੀਂ ਬਾਤ ਨਹੀਂ।
ਉਹਦਾ ਅੱਲਾ
ਤੇ ਕਿੰਨੀ ਦੂਰੋਂ ਬੰਦੇ ਆਏ ਆ।
ਰੰਗ ਨਾ ਪਲਾਈਏ।
ਹਾਂ,
ਹੋਰ ਸੁਣਾਓ, ਆਜੋ।
ਆਉਣਾ ਹੀ ਆ ਜੇ ਇੰਨੀ ਦੂਰੋਂ ਆ ਗਏ ਤੇ ਆਉਣਾ ਹੀ ਆ। ਆਹ ਕੀ ਤਵੇ ਚਲਾਉਣੇ ਨਾ ਮਗਰਾਟਾਂ ਦੇ ਹੁਣ ਵੇਲਾ ਪਤਾ ਲੱਗ ਗਿਆ ਵੇਲਾ ਹੀ। ਚਲੋ ਫਿਰ।
ਫਿਰ 2 ਚੈਨਲ ਤੇ ਬੂਫਰ ਰੱਖੋ ਜਾਣਾ ਸਿੱਧਾ।
ਪਤਾ ਕੀ ਚੱਕਰ, ਜੇ ਜਦੋਂ ਦੇਖ ਲਵਾ ਲੈਂਦੇ ਫਿਰ ਇਹ ਸਪੀਕਰ ਦੀ ਆਵਾਜ਼ ਨਹੀਂ ਨਿਕਲਦੀ।
ਨਹੀਂ, ਉਹਦੇ ਵਿੱਚ ਵੀ ਇਦਾਂ ਹੁੰਦਾ ਨਾ, ਜਦੋਂ ਅਸੀਂ ਬਿਲਕੁਲ ਜ਼ਿਆਦਾ ਵੱਡਾ ਲਵਾ ਲੈਂਦੇ ਬੂਫਰ, ਫੇਰ ਹੁੰਦੀ ਹੈ ਪ੍ਰੋਬਲਮ। ਜੇ ਨਾਰਮਲ ਹੁੰਦਾ ਫੇਰ ਨਹੀਂ ਹੁੰਦਾ ਕੋਈ ਚੱਕਰ।
ਪ੍ਰੋਬਲਮ ਜੇ ਆ ਗਈ ਤਾਂ
ਬਾਕੀ ਤਾਂ ਹੈਗਾ ਹੀ ਆ ਨਾ, ਦੇ ਵਿੱਚ ਲਵਾਓ ਆਰਾਮ
ਮੈਨੂੰ ਨਾਲ ਲੈ
ਸੁਣ ਲਾ ਗੱਲ।
ਨਾਲ ਦੋ ਸਪੀਕਰ 400 ਵਾਟ ਜਾਂ 650 ਵਾਟ ਦੇ ਦੋ ਸਪੀਕਰ ਲਾਓ, ਹੋਰ ਜਨਰਲ ਲੈਂਪ ਲਾ ਕੇ JBL ਦਾ ਜਾਂ ਪਾਇਨੀਅਰ ਦਾ ਬੂਫਰ ਲਾ ਦੇਣਾ ਨਾਲ, ਫਿਰ ਛੱਡੀ ਜਾਓ ਜਿੱਦਾਂ ਮਰਜ਼ੀ ਆਵਾਜ਼।
ਮੈਨੂੰ ਨਾਲ ਲੈ ਜਿਓ।
ਤੁਹਾਡੇ ਕੋ ਆ ਗਏ ਆ ਨਾ, ਮਤਲਬ ਤੁਸੀਂ ਆਪਣੇ ਹਿਸਾਬ ਨਾਲ ਬਣਾ ਕੇ ਦੇਣਾ ਵੀ ਮਤਲਬ ਗੱਲ ਬਣੇ।
ਤੁਸੀਂ ਜਿੱਦਾਂ ਵੀ ਤੁਹਾਨੂੰ ਚੰਗਾ ਲੱਗੂ ਆ ਜਾਓ, ਉਹ ਦੇਖ ਲਓ।
ਏਦਾਂ ਹੁੰਦਾ ਨਾ, ਪੱਟੇ ਪੱਟੇ ਦੇ ਸਪੀਕਰ ਲਾ
ਆ ਜਾਓ ਫਿਰ ਅੰਦਰ,
ਫੱਟੇ
ਕੇ
ਅੰਦਰ ਆਓ, ਨਾਲ ਕਰਦੇ ਸਲਾਹ ਤੇ ਨਾਲੇ
ਆਹ ਜਿੱਦਾਂ ਚੱਲਦੇ ਇੱਦਾਂ ਚੱਲਦੇ ਰਹਿ ਜਾਣੇ ਆ।
ਮੈਂ ਉੱਥੋਂ ਲਾਇਆ, ਮੁੰਡਾ
ਕਰਦੇ ਨਾਲੇ ਰੇਟ ਲੋਡ ਲਿਆ।
ਮੁੰਡਾ ਖੁਸ਼ ਹੋ ਗਿਆ ਮੈਂ ਬੁਲਾਰਾ ਤੇ ਸਿਸਟਮ ਲਾਇਆ ਉਹਦੇ ਕੋਲ, ਮੁੰਡਾ ਖੁਸ਼ ਹੋ ਗਿਆ।
ਹਾਂ, ਕੀ ਕੀ ਲਾਇਆ ਈ?
ਸਪੀਕਰ ਤਾਂ ਐ ਬੂਫਰ।
ਬੂਫਰ ਕਿਹੜਾ ਲਾਇਆ?
ਸਿੰਗਲ ਵਾਲ ਪਾਈ
ਕਿ ਪਾਇਨੀਅਰ ਦਾ? ਸਿੰਗਲ ਨਹੀਂ, ਡਬਲ ਲਾਉਂਦੇ ਆ, ਡਬਲ ਕਾਇਲ ਲਾਉਂਦੇ ਆ।
ਹੈ। ਡਬਲ ਕੋਇਲ ਫੇ 2 ਐਂਪ ਲੱਗਣੇ ਆ।
ਹਾਂਜੀ ਹਾਂਜੀ ਭਾਜੀ ਜਾ।
ਕੋਈ ਨਹੀਂ ਹੁੰਦਾ, ਕੰਮ ਕਰਨਾ ਤਗੜਾ।
ਹਾਂ ਹਾਂ ਹਾਂ,
P3 ਬਣਾਓ। P3 ਲਵਾਉਣੇ ਆ। ਆਹ ਗੱਲ ਸੀ।
P3 ਕਿੱਦਾਂ, ਉਹ ਤੇ ਉਦਾਂ ਹੋਣੀ ਆ।
ਲੈ ਵੀ ਕਰੋ ਚੈੱਕ ਹੁਣ।
ਇਹ ਕਹਿੰਦੇ ਡੌਨ
ਉਹ ਨਹੀਂ, ਇਹ ਉਹ ਨਹੀਂ ਗੱਲ ਹੁੰਦੀ, ਕੋਈ ਕਰਾਉਂਦਾ ਕੋਈ ਨਹੀਂ ਕਰਾਉਂਦਾ।
ਹਾਂ ਪਤਾ ਕੀ ਚਾਹੀਦੀ ਤੁਸੀਂ ਕਰਾਈ ਆ।
ਏਦਾਂ ਅਸੀਂ ਕਰਾਈ ਆ। ਉਹ ਵੱਧ ਲੱਗਦੇ ਪੈਸੇ, ਉਹ 20,000 ਲੱਗ ਜਾਂਦਾ। ਇਹ ਨਾ ਕੱਲੀ ਭਾਵੇਂ ਸਿੰਪਲ ਹੀ ਰੱਖਣ, ਇਹ ਆਪਣੀ ਚੁਆਇਸ ਆ ਤੇ ਜਿੱਦਾਂ ਜਿੰਨਾ ਕੁ ਗੁੜ ਪਾਉਣਾ ਓਨਾ ਕੁ ਮਤਲਬ ਮਿੱਠਾ,
ਉਹਨਾਂ ਕੋ ਸੁੰਡੀਆਂ ਪੈਣੀਆਂ।
ਮੈਂ ਗੁਰਾ ਮੈਂ ਕਿਹਾ ਮਿੱਠਾ ਪੈਣਾ।
ਉਹਨੇ
ਓਨਾ ਕੁ ਮਿੱਠਾ ਹੀ ਹੋਣਾ।
ਅਨਬਾਕਸਿੰਗ।
ਹੁਣ ਆਹ ਤੁਹਾਡਾ ਹੈਗਾ ਸਿੰਗਲ ਕੋਇਲ। ਸਿਰਫ ਜਿਹੜੀ ਤਾਰ ਆ, ਜੋ ਕੁਝ ਵੀ ਹੈਗਾ ਸੇਮ ਉਹੀ ਸਾਈਜ਼ ਬੋਰ ਆ ਇਹਦੇ ਵਿੱਚ, ਉਹੀ ਤਾਰ ਆ, ਸਾਰਾ ਕੁਝ। ਇਹ 'ਚ ਮੋਟੀ ਤਾਰ ਤੇ ਦੋ ਤਾਰਾਂ ਕੱਢੀਆਂ, ਉਹਦੇ ਵਿੱਚ ਤਾਰ ਬਰੀਕ ਹੋ ਜਾਣੀ। ਉਹ ਆਹ ਡਬਲ ਕੋਇਲ ਆ। ਆਹ ਦੱਸੋ ਤਾਂ ਕੋਈ ਫਰਕ ਹੈ? ਆਹ ਤੇਰਾ ਡਬਲ ਕੋਇਲ ਹੋ ਗਿਆ। ਜੋ RMS ਵਗੈਰਾ 500 ਵਾਟ, 1600 ਵਾਟ, RMS power 500 ਵਾਟ, ਠੀਕ ਹੈ ਨੀ?
ਲੱਭੋ ਫੜ।
ਜਿਹੜੀ ਡਬਲ ਕੋਇਲ ਆ ਉਹਦੀ ਵੀ 500 ਆ।
ਵੇਟ ਦਾ ਫਰਕ ਹੈ ਵੇਟ ਦਾ।
ਕੰਪਨੀ ਨੇ ਮਾਡਲ ਬਣਾਇਆ ਆਪਣਾ।
ਤੇ ਇਹਦਾ ਰੇਟਾਂ ਦਾ ਕਿੱਦਾਂ ਵਾ?
ਰੇਟ ਉਹਦਾ 4600 ਦਾ 4800।
ਲੈ ਇੰਨਾ ਫਰਕ ਹੀ, ਫਰਕ ਤਾਂ ਪੈਣਾ ਮਾਮਾ, ਪਰ ਐਂਪ ਲਾਉਣਾ ਪੈਣਾ ਨਾ, ਐਂਪ ਲਾਉਣਾ ਪੈਣਾ, ਡਬਲ ਨਾਲ ਐਂਪ ਲਾਉਣਾ ਪੈਣਾ ਵਾ।
ਐਂਪ ਨਾਲ ਲਾਉਣਾ ਪੈਣਾ।
ਡਬਲ ਦੇ ਨਾਲ ਪਤਾ ਕੀ, ਤਾਰ ਬਰੀਕ ਹੋ ਜਾਂਦੀ, ਤਾਰਾਂ ਚਾਰ ਹੋ ਜਾਂਦੀ, ਉਹ 8 ਓਮ ਹੋ ਜਾਂਦੀ ਆ।
ਇਹਦੇ ਵਾਲਾ ਐਂਪ ਚੱਲੂਗਾ ਨਹੀਂ? ਉਹ ਕਿੱਥੇ ਚੱਲਣਾ ਫੇਰ?
ਮੋਹ ਨਹੀਂ ਚੱਲਣਾ, ਉਹ ਸਪੀਕਰਾਂ ਤੇ ਵੀ ਨਹੀਂ ਚੱਲਣਾ।
ਆਹ ਹੁਣ ਆ 12 12 D4 ਆ, S4 ਆ, ਆਹ ਪੜ੍ਹ ਲਓ ਸਾਰਾ ਕੁਝ।
500 1600।
ਲੈ ਵੀ।
RMS power, peak power, ਸਾਰਾ ਕੁਝ ਸੇਮ ਆ।
ਸੇਮ ਹੀ ਇਹਦੇ।
ਉਹੀ ਕੋਇਲ ਉਹਦੇ ਵਿੱਚ ਆ, ਉਹੀ ਕੋਇਲ ਉਹਦੇ ਵਿੱਚ ਆ। ਸਿਰਫ ਕੰਪਨੀ ਨੇ ਮਾਡਲ ਯਾਰ ਆਪਣਾ ਬਣਾਉਣਾ, ਠੀਕ ਹੈ ਨੀ?
ਹਾਂਜੀ।
ਕੰਪਨੀ ਨੇ ਤਾਂ ਆਪਣਾ ਨਾ ਸਿਰਫ ਇੱਕ ਸ਼ੋਸ਼ਾ ਬਣਾਇਆ।
ਤੇ ਜਿਹੜੇ ਨਾਲ ਇਹਦੇ ਬੂਫਰ ਦੋ ਕਹਿਣ ਨੇ ਮਗਰ ਉਹ
ਸਪੀਕਰ 650 ਵਾਟ ਲਾ ਲਓ, ਭਾਵੇਂ 400 ਵਾਟ ਲਾ ਲਓ, ਦੋਨੇ ਚੱਲ ਪਾਇਨਰ ਦੇ ਸੈੱਟ ਹੋ ਜੂ।
ਪਾਇਨਰ ਦੇ ਜਿਹੜੇ ਮਗਰ ਲਾਉਣੇ ਵੱਡੇ, ਉਹਦੇ ਚ ਟਰੇ 'ਚ
ਟਰੇ ਚ ਲਾਉਣਾ।
ਵੇਖ ਲਾ ਹੁਣ ਕਿੱਦਾਂ ਕਰਨਾ। ਆਹ ਕਿਹੜਾ ਲਾਈਟਾਂ ਕੋਈ?
ਇਹ ਜਿਹੜੇ ਸੱਤ ਰੰਗ ਦੀਆਂ ਲਾਈਟਾਂ ਨਹੀਂ ਉਹ ਚੱਲਦੀਆਂ ਟਾਇਰਾਂ ਥੱਲੇ ਟਰੈਕਟਰ ਦੇ।
ਲੈ
ਕਰ ਗੱਲ।
ਤੇ ਨਹੀਂ, ਉਹ ਗੱਡੀ 'ਚ ਵੀ ਲੱਗ ਜਾਂਦੀਆਂ।
ਹਾਂ,
ਇਹ ਵੀ ਕਰਨਾ ਕੰਮ, ਲਿਆ ਕੇ ਆਉਣਾ ਕਿਸੇ ਦਿਨ ਵੀ।
ਚੱਲ
ਇਹਦੇ ਹੈਗੀ ਸਿੰਪਲ ਕੋਈ ਨੋਰਮਲ ਪਈ ਇਹਦੇ ਵਾਸਤੇ, ਵਾਈਟ ਲਾਉਣ ਵਾਸਤੇ ਗੱਡੀ ਪੂਰੀ ਜਿਹੜੀ ਐ ਚੱਲਣ ਦੀ ਹੋਵੇ।
ਵਾਈਟ ਜੇ ਕਾਫੀ ਲੋ ਹੋਵੇ, ਵਾਈਟ ਪੂਰੀ ਐ ਦੀ ਲੱਭੇ ਚਮਕਦਾ।
ਟਾਇਰਾਂ ਦੇ ਵਿੱਚ ਲਾਉਣੀ ਉਹ ਉੱਤੇ ਹੀ ਉਹ।
ਹਾਂਜੀ।
ਜਿਹੜੀ ਕੰਪਨੀ ਦੀ ਹੁੰਦੀ ਨਾ ਜਿਹੜੀ ਬਣੀ, ਉਹਦੀ ਲਾਈਟ ਘੱਟ ਹੁੰਦੀ ਆ। ਜਿੱਦਾਂ ਇਹ ਸਾਡੇ ਜਿੱਦਾਂ ਲੰਬੀ ਹੋਏ, ਉਹਨੂੰ ਐ ਕੱਟ ਕੇ।
ਆਹ ਰਾਤੀ ਆ ਤੇ ਤੈਨੂੰ ਵੀਡੀਓ ਪਾਈ ਸੀ, ਉਹ ਆ ਆ।
ਮਲਟੀ ਆ ਜਿਹੜੀ, ਫਿਰ ਤੂੰ ਮੈਨੂੰ ਪਹਿਲਾਂ ਦੱਸ ਦਿੰਦਾ, ਮੈਂ ਉਹ ਬਣਾ ਕੇ ਰੱਖ ਦਿੰਦਾ।
ਉਹਦੇ ਵਾਸਤੇ ਉਹ ਵੀ ਅੱਗੇ ਅੱਗੇ।
ਫੋਟੋ ਦੇ ਵਿੱਚ ਨਹੀਂ ਲਾਈ ਉਹ। ਆਹ ਦੇਖੋ।
ਆਹੋ, ਆ ਮਲਟੀ ਇਹਦੀ ਲੋ ਬੜੀ ਹੋਣੀ।
ਇਹੀ ਦੇ ਵਿੱਚ ਮੈਂ ਚਿੱਟੀ ਲਿਆ ਦੂੰਗਾ ਤੁਹਾਨੂੰ।
ਮਿਲ ਜੂਗੀ ਚਿੱਟੀ ਜਿਹੜੀ?
ਹਾਂ, ਪਰ ਉਹ ਸਿੱਧੀ ਜਗਣੀ, ਪਰ ਉਹ ਸਿੱਧੀ ਜਗਣੀ, ਜਗੀ ਜਾਣੀ ਹੈ।
ਉਹ ਤੇ ਚਿੱਟੀ ਜਗਣੀ ਜਗੀ ਰਹਿਣੀ ਉਹ ਤੇ। ਆਹੋ।
ਇਹਦੇ ਵਿੱਚ ਤੁਹਾਨੂੰ ਫੰਕਸ਼ਨ ਮਿਲ ਜਾਣੇ ਸਾਰੇ।
ਰਿਮੋਟ ਵਾਲੀ ਆ।
ਇਹਦੇ ਵਿੱਚ ਨਹੀਂ ਵਾਈਟ ਹੁੰਦੀ?
ਕਿਹਦੇ ਵਿੱਚ ਵੀ?
ਉਹ ਕਹਿੰਦੇ ਹੁੰਦੀ ਆ ਲਿਆਉਣ ਵਾਲੀ।
ਇਹਨੇ ਜੱਸੀ ਨੂੰ ਪਤਾ ਹੋਣਾ, ਪੁੱਛ ਜੱਸੀ ਓਏ,
ਕਿਹੜਾ ਕਰੀਏ ਮੀਆਂ ਇਹਦਾ?
ਹੁਣ ਚਲੋ ਕਰਕੇ ਸਿਲੈਕਟ ਦੱਸਦੇ ਤੁਹਾਨੂੰ ਬਾਅਦ, ਥੋੜਾ ਜਿਹਾ ਕਰ ਲਈਏ
ਉਧਰ ਨੂੰ ਜਾਣਾ ਰੋਟੀ ਖਾਣ। ਹਾਂ,
ਉਹਦੇ ਨਾਲ ਜਾਣਾ ਲੱਗ ਜਾਣਾ।
ਰੇਟ ਰੂਟ ਦਾ ਵੀ ਹਿਸਾਬ ਕਿਤਾਬ। ਚਲੋ
ਉਹ ਦੇਖ।
ਇਹ ਮੈਂ ਲੱਗੂ ਕਿੱਥੇ ਉਹ?
ਇਹ ਤੇਰਾ ਭਲਾ ਇਹਦੇ ਰੋਕਣ ਨੂੰ ਡਿਆ ਕੱਟਣ।
ਤੇ ਜਾਂ ਫਿਰ
ਉਹਦਾ
ਨਹੀਂ, ਰੋਕਫੋਰਟ ਤੇ ਚੱਲ ਹੈਗਾ ਵਾ।
ਉਹ ਆਪਣੀ ਜਗ੍ਹਾ ਰੌਕਫੋਰਟ ਦਾ ਜੋ ਨਜ਼ਾਰਾ ਆ, ਉਹ ਪਾਇਨਰ ਨੇ ਨਹੀਂ ਦੇਣਾ।
ਹਾਂਜੀ ਹਾਂਜੀ, ਬਿਲਕੁਲ।
ਠੀਕ ਹੈ, ਕਦੀ ਵੀ। ਹੁਣ ਰੌਕਫੋਰਟ 500 RMS ਦੇ ਵਿੱਚ ਆ, ਉਹ 800 'ਚ ਆ ਗਿਆ। ਹੁਣ ਵੀ ਰੌਕਫੋਰਟ ਦਾ ਜ਼ਮਾਨਾ, ਰੌਕਫੋਰਟ ਨੂੰ ਹੀ ਲਵਾਊਗਾ, ਉਹਨੇ ਪਾਇਨਰ ਨਹੀਂ ਲਵਾਉਣਾ।
ਹੁਣ ਕੰਪਨੀਆਂ ਨੇ ਤੇ ਆਪਣਾ ਉੱਤੇ ਉੱਤੇ ਕਰਨਾ ਹੀ ਹੈਗਾ। ਮੈਂ ਚਲੋ ਫਿਰ ਇੱਧਰ ਵੇਖੀਏ ਹੁਣ ਉਹਦਾ ਵੀ, ਚਲੋ ਕਰਕੇ ਜਾਂਦੇ ਆ, ਮਤਲਬ ਕੀ ਕਰਾਉਣਾ ਵਾ। ਪਹਿਲਾਂ ਇੱਧਰ ਲਾ ਦਈਏ ਬੰਦੇ ਕਰਨ।
ਵੇਖ ਲਾ ਸੋਹਣਿਆ, ਸਕਰੀਨ ਕਿਹੜੀ ਰਖਾਉਣੀ?
ਮੈਂ ਵੀ ਸਾਊਂਡ ਬੈਰੀਅਰ ਦੀ ਆ।
ਨਹੀਂ
ਤੇ
ਬਈ, ਸਕਰੀਨ ਮਤਲਬ ਰਖਾਉਣੀ ਬਣੀ ਨਾਲ ਇਹਦੇ ਪੱਕਾ?
ਨਹੀਂ, ਉਹ ਤਾਂ ਤੁਹਾਡੀ ਮਰਜ਼ੀ ਆ।
ਅੱਛਾ ਅੱਛਾ
ਤੇ ਜੇ ਤੁਸੀਂ ਫਿਰ ਉਹ ਉੱਤੇ ਨੂੰ ਜਾਣਾ ਤਾਂ ਫਿਰ ਉਹ ਫਿਰ ਤਾਂ ਸਕਰੀਨ ਦਾ ਫਿਰ
ਅੱਛਾ।
ਮਤਲਬ ਸਾਊਂਡ ਦਾ ਫਰਕ ਪਊਗਾ ਇਹਦੇ ਨਾਲ?
ਇਹ ਬੜੀ ਘੈਂਟ ਆ ਜੀ।
ਆਹ ਆਹ ਇਹ ਡਾਇਮੰਡ, ਇਹ 2K ਆ।
ਦੋਨੇ ਹੀ ਆ, ਸੇਮ ਹੀ ਆ ਇਹ ਉਹ ਦੂਜੀ ਆ, ਉਹ ਅੱਛਾ ਅੱਛਾ।
ਉਹ ਰੇਟ ਦਾ ਫਰਕ ਆ ਉਦਾਂ।
ਨਹੀਂ, ਟੌਪ ਤੇ ਆ ਮਤਲਬ।
ਇਹ 7500 ਰੁਪਏ ਦੀ ਆ, ਉਹ 6000 ਦੀ ਆ, 4000 ਦੀ ਆ। ਤਿੰਨਾਂ ਦੀ ਰਿਪਲੇਸਮੈਂਟ ਵਾਰੰਟੀ 1 ਸਾਲ ਦੀ ਆ। ਟੁੱਟ ਭੱਜ ਨਹੀਂ ਹੋਣੀ ਚਾਹੀਦੀ।
ਭੈ ਬੜਾ ਫਰਕ ਆ ਯਾਰ ਇੱਥੇ ਵੇਲਾ। ਆ ਲਾ ਲਾ।
1 ਸਾਲ ਦੀ ਰਿਪਲੇਸਮੈਂਟ ਵਾਰੰਟੀ ਹੈਗੀ ਤਿੰਨਾਂ ਦੀ।
ਉਹਦੇ ਵਾਸਤੇ ਲਵਾਉਣੀ ਉਸ ਤਰ੍ਹਾਂ ਲਵਾਉਣੀ ਆ।
ਵੇਖਦੇ ਆ ਫਿਰ। ਤੇ ਇਹਦੇ ਨਾਲ ਲੋ ਵੀ ਹੁਣ ਅਸੀਂ ਇਦਾਂ ਦਾ ਫੈਸਲਾ ਕੀਤਾ ਵਾ ਵੀ ਅਗਲੀ ਸਕਰੀਨ ਵੀ ਚੇਂਜ ਕਰ ਦੇਣੀ ਆ ਤੇ ਆਪਣੇ ਪਿੱਛੇ ਬੂਫਰ ਲਾ ਦੇਣੇ ਆ, ਦੂਜੇ ਸਪੀਕਰ ਦੋ ਪਾਇਨੀਅਰ ਦੇ ਤੇ ਨਾਲ ਨਾਲ ਬੂਫਰ ਵੱਡਾ ਡਬਲ ਕੋਇਲ ਤੇ
ਟਰੇ ਕਿੱਥੇ ਆ? ਤੂੰ ਕਹਿੰਦਾ ਟਰੇ ਦੀ ਹੈਗੀ, ਟਰੇ ਕਿੱਥੇ ਇਹਦੀ? ਲੈ ਕੇ ਲੈ ਕੇ ਲਾ ਕੇ ਇਹ ਬਈ ਸੋਚ
ਉਹ ਜਿੱਥੇ ਵੀਡੀਓ ਬਣਾਉਂਦੇ ਜਿੱਥੇ
4Z lamp.
ਸੋਚੀਦਾ ਥੋੜਾ ਜਿਹਾ ਕੋਈ ਥੋੜਾ ਕਰਨਾ, ਚੱਲ ਹੋ ਜ਼ਿਆਦਾ ਜਾਂਦਾ ਹੈ।
ਉਹ ਡਿਆ ਹੀ ਕਰਨ, ਉਹ ਸਾਡੀ
ਉਹ ਤੁਹਾਨੂੰ ਪਤਾ ਸ਼ੁਰੂ ਤੋਂ ਸਾਡੀ ਆਦਤ ਵਾ, ਕਰਨ ਥੋੜਾ ਆਈਦਾ, ਕਰਕੇ ਜ਼ਿਆਦਾ ਹੀ ਜਾਈਦਾ।
ਹਾਂ, ਸਕਰੀਨ ਵੀ ਲੱਗੂਗੀ, ਕੈਮਰੇ ਵੀ ਲੱਗਣਗੇ।
ਕੈਮਰਾ ਵੀ ਲੱਗ ਜਾਣਾ।
ਓਕੇ, thank you.
ਤੇ ਚਲੋ ਫਿਰ ਵੇਖਦੇ ਹੁਣ ਕੀ ਹਿਸਾਬ ਕਿਤਾਬ ਆ। ਅਗਲਾ ਕੈਮਰਾ ਪੁੱਛੀਏ ਫਿਰ ਹੁਣ ਕਿੰਨੇ ਦਾ ਵਾ। ਆਹ ਸਕਰੀਨ ਵੀ ਚੇਂਜ ਹੋਊਗੀ ਹੁਣ ਸਾਡੇ ਸਾਹਮਣੇ ਹੀ।
ਅਗਲੇ ਕੈਮਰੇ ਬਾਅਦ ਚ ਚੱਲਣਗੇ।
ਓਏ ਫੇਰ ਆ ਗਈ ਉਹ। ਉਹ ਤੂੰ ਵਾਲਾ ਆਈ ਹੈ ਗੁਰੂਆ।
ਹਾਂ ਲੈ ਆ ਵੀ ਪੁੱਟਦਾ ਜੇ।
ਹਾਂਜੀ।
ਸਾਰਾ ਕੁਝ ਢਾ ਦੋ, ਸਾਰਾ ਕੁਝ ਪੁੱਟੀ ਜਾਓ, ਕੋਈ ਗੱਲ ਹੀ ਨਹੀਂ ਆ। ਪਰ ਆਵਾਜ਼ ਵਧੀਆ ਬਣਨੀ ਚਾਹੀਦੀ ਆ, ਟੋਪ ਦੀ ਆਵਾਜ਼। ਲੈ ਵੀ ਸਿਸਟਮ ਹੋ ਜਾਣ ਲੱਗਾ ਫਿੱਟ ਉਧਰ ਵੀ।
ਇੱਦਾਂ ਫਿਲਮ ਕਰਨਾ
ਨਹੀਂ ਉਹ ਤਾਂ ਪੁੱਟਿਆ ਜਾਣਾ ਵਾ ਇੱਥੋਂ।
ਤਾਰ ਦੂਜੀ ਪਾਓ ਨਾ।
ਤੇ ਬਾਕੀ ਕੰਮ ਪੂਰਾ ਚੱਲਣ ਡਿਆ ਵਾ ਰੀਝ ਨਾਲ। ਇੱਧਰ ਵੀ ਹੋਈ ਚੱਲਿਆ। ਲੋ ਵੀ ਕੰਮ ਕਰੋ ਚੈੱਕ, ਪੂਰੀ ਓਕੇ ਰਿਪੋਰਟ। ਪਲਾਈ ਚੈੱਕ ਕਰ ਸਕਦੇ ਤੁਸੀਂ ਕਿੰਨੀ ਮੋਟੀ ਆ, ਇੰਨੀ ਮੋਟੀ ਪਲਾਈ ਦਾ ਬਣਦਾ ਸਾਰਾ ਕੁਝ, ਕੋਈ ਕੱਚਾ ਵਾਲਾ ਕੰਮ ਨਹੀਂ। ਹੋ ਗੋਪੀ? ਹਾਂ ਜੀ, ਮੇਨ ਮਿਸਤਰੀ ਇੱਥੋਂ ਦੇ, ਇਹਨਾਂ ਦੇ ਸਿਰ ਤੇ ਗੇਮ ਆ ਸਾਰੀ। ਵੇਖਿਓ ਹੁਣ ਇਹ ਕਰੋ ਚੈੱਕ। ਉਹਨੇ ਟਰੈਕਟਰ ਲੈ ਕੇ ਕੋਈ ਨਹੀਂ, ਹੁਣ ਉਹਦਾ ਵੀ ਕਰਾਉਣਾ ਕੰਮ।
ਦੋ ਤਿੰਨ ਫੰਕਸ਼ਨ ਹੁੰਦੇ। ਡੀਜ਼ਲ ਥੋੜੀ ਪੈਟਰੋਲ ਹੈ।
ਚਲੋ ਉਹਨੇ ਤੁਹਾਨੂੰ ਫਿਰ ਅੱਗੇ ਲੈ ਵੀ ਉਹ ਲਾਤੀਆਂ ਤਾਰਾਂ, ਹੁਣ ਲੱਗਣਗੇ ਸਪੀਕਰ ਠਾਹ ਨੂੰ।
ਨਹੀਂ, ਤਾਂ ਨੂੰ ਕਰਕੇ ਲਾ ਯਾਰ, ਇਦਾਂ ਨਹੀਂ ਸਹੀ ਲੱਗਦਾ।
ਇਹਦੇ ਵਿੱਚ ਨਾ ਲੱਗਣਗੇ ਸ਼ੀਸ਼ੇ 'ਚ, ਸ਼ੀਸ਼ੇ 'ਚ ਲਾਉਣੇ ਆ ਫਿਰ ਵਧੀਆ।
ਲੱਗ ਜੂਗੇ।
ਲੈ ਵੀ ਇੱਕ ਪੰਗਾ ਪੈ ਗਿਆ ਥੋੜਾ ਜਿਹਾ ਵੀ ਆਹ ਜਿਹੜਾ ਨਾ ਸਿਸਟਮ ਆਹ ਇਦਾਂ ਲੱਗਣ ਨਹੀਂ ਡਿਆ ਵਿੱਚ ਇਹਦੇ, ਜਾਲੀ ਜਿਹੀ ਨਹੀਂ ਲੱਗਣ ਦੀ। ਹੁਣ ਤੇ ਜਾਂ ਮੇਰੇ ਹਿਸਾਬ ਨਾਲ ਫੱਟਾ ਨਵਾਂ ਬਣਾਉਣਾ ਪਊ ਤੇ ਜਾਂ ਕੋਈ ਇਹਨੂੰ ਕੱਟ ਵੱਢ ਕੇ ਜੁਗਾੜ ਲਾਉਂਦੇ ਆ। ਤੇ ਸਕਰੀਨ ਤੁਸੀਂ ਕਰੋ ਚੈੱਕ, ਪੂਰੀ ਓਕੇ ਰਿਪੋਰਟ ਕਰਾਤੀ ਅੰਦਰੋਂ। ਤੇ ਬਾਕੀ ਇਹ ਆ ਵੀ ਜੇ ਵਲੋਗ ਵਧੀਆ ਲੱਗਣ ਡਿਆ ਨਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ ਜਿਹੜੇ ਨਵੇਂ ਆ, ਤੇ ਜਿਹੜੇ ਪੁਰਾਣੇ ਆ ਉਹ ਭਰਾ ਸ਼ੇਅਰ ਤੇ ਲਾਈਕ ਕਮੈਂਟ ਵੀ ਕਰ ਦਿਆ ਕਰੋ, ਤਾਂ ਕਿ ਜੋ ਤੁਹਾਡੇ ਵਾਸਤੇ ਅਸੀਂ ਇਦਾਂ ਦੇ ਵਲੋਗ ਲੈ ਕੇ ਆਉਂਦੇ ਰਹੀਏ। ਕਿਉਂਕਿ ਸਾਨੂੰ ਵੀ ਯਾਰ ਕਰਨਾ ਤੇ ਚਲੋ ਅਸੀਂ ਉੱਦਾਂ ਵੀ ਹੁੰਦਾ ਇਹ ਕੰਮ, ਤੇ ਬਾਅਦ 'ਚ ਸਾਨੂੰ ਵੀ ਸਪੋਰਟ ਹੋ ਜਾਂਦੀ ਵੀ ਚੱਲ ਕੋਈ ਸਪੋਰਟ ਡਿਆ ਕਰਨ, ਤੇ ਥੋੜਾ ਬਹੁਤਾ ਸਪੋਰਟ ਕਰਿਆ ਕਰੋ ਤੇ ਕਮੈਂਟ ਕਮੁੰਟ ਕਰਿਆ ਕਰੋ। ਲੋ ਵੀ ਬੈਕ ਕੈਮਰੇ ਦੀ ਕਰਨ ਲੱਗੇ ਹੁਣ ਫਿਟਿੰਗ।
ਆ ਬਿੱਟ ਜੀ ਨਾਲ ਹੀ ਹੁੰਦੀ, ਇਹਦੇ ਵਿੱਚ ਹੀ ਹੁੰਦੀ।
ਨਾਲ ਸਾਈਜ਼ ਪ੍ਰੋਪਰ ਹੋ ਜਾਂਦਾ ਨਾ।
ਹਾਂ, ਪੂਰੀ ਜਿੰਨੀ ਕੁ ਪਹਿਲਾਂ ਮੋਰੀ ਉਨੀ ਕੁ ਨਿਕਲ ਜਾਣੀ ਇੱਧਰ।
ਵੀਡੀਓ ਬਣਾਉਣਾ।
ਹਾਂ, ਹੋਇਆ।
ਕੱਟੀ 2 ਮਿੰਟ ਆਹ ਵੇਖੋ ਵੈਸੇ।
ਕਿਹੜਾ ਵਾ?
ਬੋਲਚੀ ਦਾ ਕੋਈ।
ਆ ਵੀ ਲੈ ਨਿਕਲ ਗਿਆ ਸ਼ੇਰ।
ਹੈਂ,
ਵੇਖ ਓਏ,
ਮੈਂ ਕਿਹਾ ਓਕੇ, ਕੈਮਰੇ ਦਾ ਘੋਲ ਕੱਢਤਾ ਹੈ ਹੁਣ
ਕਰਨਾ
ਦੂਜਾ ਦੂਜਾ ਹੀ ਨਿਕਲਿਆ ਸੀ ਸਿੱਧਾ ਹੀ।
ਕੈ ਕਰਦੇ ਆ ਉਹ।
ਘੱਟ ਕੇ ਲੱਠਾ।
ਲੈ ਵੀ ਹੁਣ ਜਾਊ ਕੈਮਰਾ।
ਫਿਰ ਕਹਿ ਨਾ ਉਹਨਾਂ ਨੂੰ ਕਹ ਪੇਟੀ ਦੇ ਕੰਬਲ ਟਾਟ ਦੇ ਭਾਈ, ਇਹਦੇ ਵਿੱਚ ਤੱਕ ਆ।
ਹੋਲ ਵੇ ਪੂਰਾ ਪੂਰਾ ਨਿਕਲਿਆ ਹੀ।
ਫੇਰ ਤਾਂ ਜਾਨੂੰ ਸੁੱਕੇ ਹੀ ਜਾਣਾ ਕਰਦੇ ਕਰਦੇ, ਉਹ ਪੱਤੀਆਂ ਵੀ ਲਾਉਣੀਆਂ ਉੱਤੇ।
ਹੁਣ ਕੈਮਰਾ ਲੱਗ ਜਾਣਾ ਇੱਥੇ। ਏ ਅਸੀਂ ਵੇਲਾ 70 ਕਿਲੋਮੀਟਰ ਤੋਂ ਆ ਗਏ ਤਾਂ ਚਾਹ ਡੇਢ ਘੰਟਾ ਹੋ ਗਿਆ ਤੇ ਕੋਈ ਚਾਹ ਨਹੀਂ ਬਣਦੀ।
ਉਹ ਭਰਾ ਮੋਮਬੱਤੀ ਥੱਲੇ ਰੱਖੀ ਉਹ।
ਹਾਂ, ਮੋਮਬੱਤੀ ਤੇ ਰੱਖੀ ਆ।
ਹਾਂ, ਮੈਂ ਕਿਹਾ ਅੱਧਾ ਕਿ ਚੰਗੀ ਤਰ੍ਹਾਂ ਪਾ ਲਵਾਂ।
ਲੋ ਵੀ ਰੂਮ ਬਣ ਗਿਆ ਵਾ। ਬੈੱਡ ਨਹੀਂ ਲਾਇਆ ਇੱਥੇ?
ਬੈੱਡ ਨਹੀਂ ਮਿਲਦਾ।
ਬੈੱਡ ਬੁੱਡ ਲਾ ਸਾਰਾ ਕੁ। ਆਹ ਕੁੜੀ ਆ ਬਾਥਰੂਮ ਨੂੰ ਬੂਹਾ ਬੜਾ ਤਗੜਾ ਲਾਤਾ। ਬਾਥਰੂਮ ਤੇ ਤੁਸੀਂ ਪੂਰਾ ਟੌਪ ਦਾ ਬਣਾਤਾ।
ਨਹੀਂ ਯਾਰ, ਇੱਥੇ ਬਾਹਰ ਹੋਣਾ ਬਾਹਰ।
ਅੱਛਾ, ਆਹ ਸ਼ੀਸ਼ਾ ਵਾ ਤੇ ਸਾਫ ਸੂਫ ਵੀ ਕਰ ਲੋਗੇ, ਵੇਖ ਤੇ ਲਵੇ।
ਆਹ ਬਾਹਰ ਨਹੀਂ ਨਹੀਂ, ਬਾਹਰ ਹੋਣਾ ਤੇ ਬਾਹਰ।
ਹਾਂ, ਉਹ ਬੱਲੇ ਤੇਰੇ ਲਿਆ ਵਗਾਈ ਆ ਕੀਤੀ ਉਹ ਗੱਲ ਵੇਖੀ।
ਚੱਕ ਕੇ
ਅੱਛਾ, ਚਾਚੇ ਨੇ ਵੇਖ ਲੈਣਾ। ਚੱਲ ਵੜ ਲਾ ਫਿਰ।
ਬਾਹਰ ਬਣਾਉਣਾ ਇੱਥੇ।
ਚੋਰੀ ਰੱਖੀ ਆ ਹੈ?
ਨਹੀਂ ਨਹੀਂ, ਆਪਣੇ ਰੱਖਿਆ ਦੋ।
ਤੇ ਚਾਚਾ ਕਿਹੜਾ ਜਾਂ ਮਕੈਨਿਕ ਦੂਜਾ ਕੀ, ਉਹ ਕੀ ਕਹਿੰਦਾ?
ਬੋਲੋ।
ਬੋਲਣ ਡਿਆ ਵਾ ਤਾਂ ਨਹੀਂ, ਉਹ ਉਧਰੋਂ ਆਵਾਜ਼ ਮਾਰ ਲੈਣੀ ਇਹਨੂੰ।
ਮੈਂ
ਪਾ ਹੁਣ
ਮੈਂ ਕਿਹਾ
ਸਵਾਦ ਟੇਸਟੀ ਹੋਣਾ ਚਾਹੀਦਾ।
ਤੁਹਾਡੇ ਬੁੱਲ ਜੁੜਨਗੇ।
ਲਓ ਵੀ ਜਦੋਂ ਅਸੀਂ ਰਾਤੀ ਆਏ ਸੀ ਨਾ, ਉਦੋਂ ਨਾ ਨਹੀਂ ਤੂੰ ਮੇਰੇ ਹਿਸਾਬ ਨਾਲ ਇੱਥੇ। ਜਦੋਂ ਅਸੀਂ ਆਨੰਦਪੁਰ ਜਾਣਾ ਸੀ ਤੇ ਰਾਤੀ ਆਏ ਸੀ, ਬੜਾ ਚਿਰ 2-3 ਵਜੇ ਗਏ ਸਵੇਰੇ, 7 ਵਜੇ ਆਏ ਸੀ ਅਸੀਂ।
ਵਧੀਆ।
ਤੇ ਪੁੱਛਿਆ ਮੈਂ ਉਹ ਬੰਦਾ ਕਿੱਥੇ ਆ? ਉਹ ਕਹਿੰਦੇ ਉਹ ਗਿਆ ਕਿਤੇ। ਲਓ ਵੀ ਪੇਟੀ ਹੋਣ ਡਈ ਤਿਆਰ, ਤੁਹਾਨੂੰ ਉਹ ਵਿਖਾਤੀ ਆ, ਬੜੇ ਵਾਰੀ ਵਿਖਾਈ ਉਹ।
ਮੈਂ ਕਿਹਾ ਬਾਕੀ ਉਹ ਵੀ ਦਿਖਾ ਦੇ ਸਾਰੇ।
ਤੇ ਜਿੱਦਾਂ ਕਿ ਤੁਹਾਨੂੰ ਦੱਸਿਆ, ਵੇਖ ਲਓ ਮਿਸਤਰੀ ਸਾਹਿਬ ਇਹੀ ਨੇ ਮੇਨ ਇੱਥੇ, ਜੋ ਕਰਨਾ ਸਾਰਾ ਕੁਝ ਇਹਨਾਂ ਨੇ ਕਰਨਾ ਵਾ। ਬਾਕੀ ਛਤਰੀਆਂ ਵੀ ਲੱਗੀਆਂ ਇੱਥੇ ਬਹੁਤ ਬਹੁਤ ਟੌਪ ਦੀਆਂ। ਕੱਪੜਾ ਅਸੀਂ ਉਹ ਦੂਜਾ ਸਿੰਥੈਟਿਕ ਦਾ ਚੜਾਉਣ ਲੱਗੇ ਇਹਦੇ ਤੇ,
YouTube ਤੇ ਆਉਣਾ।
ਪੂਰਾ ਇੱਕ ਨੰਬਰ ਕੰਮ। ਕਿਉਂ ਸਾਹਿਬ ਜੀ?
ਇਹਦਾ ਕੁੜਤਾ ਪਜਾਮਾ ਵੀ ਬਣਾ ਸਕਦੇ ਆ।
ਵਧੀਆ ਹੈ।
ਆਹ ਕੱਪੜੇ ਦਾ ਕੁੜਤਾ ਪਜਾਮਾ
ਇਹ ਕੁੜਤਾ ਪਜਾਮਾ ਵਧੀਆ ਬਣਦਾ ਇਹਦਾ, ਠੰਡ ਵਾਲਾ ਜਿਹੜਾ ਠੰਡ 'ਚ ਪੈਣਾ।
ਲੱਭੇਗਾ ਹੈਗਾ ਇਹਦੇ ਨਾਲ ਦਾ।
ਹਾਂ, ਉਹ ਵਿਖਾਉਣੇ ਘਰ,
ਉਹ ਵੀ ਵਿਖਾਵਾਂਗੇ ਤੁਹਾਨੂੰ ਜਿੱਦਣ ਆਪਣੇ ਸ਼ੂਟਿੰਗ ਹੋਣੀ ਹੈ ਨਾ, ਆਪਾਂ ਉਹ ਪਾ ਕੇ।
ਉਹ ਪਾ ਕੇ ਕਰਾਵਾਂਗੇ। ਇਹ ਵੀ ਨਜ਼ਾਰਾ ਬੰਨੀ ਆਂਡੀ ਬਾਕੀ।
ਲੋ ਵੀ ਚੈਂਪੀਅਨ ਸੀਰੀਜ਼ ਤੇ ਆ ਵੀ ਚੀਜ਼ ਚੈੱਕ ਕਰ, ਵਧੀਆ ਹੀ ਆ। ਇੰਪੋਰਟੈਂਟ ਚ ਨਹੀਂ, ਮਜ਼ਾਕ ਨਹੀਂ, ਹੈਵੀ ਆ ਪੇਟੀ ਪੂਰੀ ਹੈਵੀ। ਉਹਨਾਂ ਬਣਾਈ ਉਹਨਾਂ ਪਲਾਈ ਨਾਲ ਪੂਰੀ ਓਕੇ ਰਿਪੋਰਟ। ਚੱਲ ਲਾ ਦੇ ਗਾਣੇ।
ਸਾਂਝ ਸੀ ਪੁਰਾਣੀ ਜਦੋਂ ਮੁੱਕੀ ਗੋਰੀਏ।
ਲੋ ਵੀ ਸੁਣਾ ਨਹੀਂ ਸਕਦੇ ਨਹੀਂ ਆ ਕਿਉਂਕਿ ਕਾਪੀਰਾਈਟ ਆ ਜਾਣਾ ਵਾ। ਬਾਕੀ ਪੂਰਾ ਓਕੇ ਰਿਪੋਰਟ, ਕੈਮਰਾ ਕੂਮਰਾ ਵੀ ਲੱਗ ਗਿਆ ਵਾ ਤੇ ਡਿਸਪਲੇ ਲੱਗ ਗਈ ਆ। ਐਂਪ ਉਧਰ ਆਤਾ, ਐਂਪ ਬੜਾ ਤਗੜਾ। ਠੀਕ ਆ, ਓਕੇ ਰਿਪੋਰਟ, ਸਾਰਾ ਕੁਝ ਹੋ ਗਿਆ ਵਾ। ਚਲੋ ਕੋਈ ਨਹੀਂ, ਨੋਨ ਕਾਪੀਰਾਈਟ ਚਲਾ ਕੇ ਦਵਾਂਗੇ ਤੁਹਾਨੂੰ ਕੋਈ ਨਾ ਰਿਵਿਊ ਫਾਈਨਰ ਦਾ ਸਾਰਾ ਕੁਝ ਡਬਲ ਕੋਇਲ।
ਉਹਦੀ ਫਿਰ ਉਹ ਤੂੰ ਬਣਾ ਲਾ ਆਪਣੀ ਫੋਨ 'ਚ।
ਵਾਹ, ਚੰਗੇ ਭਲੇ ਚੱਲ ਗਏ ਅਸੀਂ ਤੇ ਹੁਣ ਪੁੱਟਦੀ ਫੇਰ ਗੱਡੀ ਵਾਪਸ ਮੁੜ ਕੇ ਆਏ। ਸਪੀਕਰ ਦੀ ਦੋ ਚੱਲਣ ਡੇ। ਕੀ ਕੀਤਾ ਈ, ਕੀ ਕੀਤਾ ਈ, ਕੀ ਕੀਤਾ ਈ? ਕੋਈ ਨਹੀਂ, ਵੇਖਦੇ ਹੁਣ ਬਾਕੀ। ਹਾਂ ਵੀ ਚੱਲੇ ਤੇ ਕੋਈ ਗੱਲ ਨਹੀਂ, ਵੇਖ ਲਾਂਗੇ। ਉਹ ਕੀ ਆ ਓਏ, ਉਹ ਖਾਣ ਵਾਲਾ ਕੋ ਵੇਖੀ ਭਲਾ ਕੀ ਆ। ਹਜੇ ਜਾਣ ਡੇ ਮਾਮਾ
ਕੱਚੀ ਗੋਭੀ, ਕੱਚੀ ਗੋਭੀ।
ਤੇ ਚੱਲ ਗਏ ਘਰ ਕਿਆ ਇਹ ਹੁਣ। ਚਲੋ
ਨਟ ਭਾਈ ਗਵਾਚਣ।
ਲੋ ਵੀ ਪੂਰਾ ਸੈਟ ਸਿਸਟਮ ਹੋ ਗਿਆ ਸੈੱਟ ਤੇ ਵਲੋਗ ਦਾ ਭੁੱਲ ਗਿਆ ਥੋੜਾ ਜਿਹਾ ਚੇਤਾ ਗੱਲਾਂ ਗੱਲਾਂ ਜੀ, ਚਾਅ ਹੀ ਬੜਾ ਤੇ ਕੀ ਕਰੀਏ। ਤੇ ਹੁਣ ਅਸੀਂ ਆ ਗਏ ਆ ਕਾਦੀ ਤੇ ਹੁਣ ਖਾਣੇ ਪੀਣੇ ਕੁਛ। ਪਾਰਟੀ
ਉਹ
ਪਾਰਟੀ ਵਾਲਾ ਬੋਲਣ ਨਹੀਂ ਡਿਆ, ਆਹ ਗੱਲ ਕੀ ਆ? ਕੋਈ ਗੱਲ ਨਹੀਂ, ਚੱਲ ਫੇਰ ਨਾਲੇ ਕਰਾਉਂਦੇ ਤੁਹਾਨੂੰ ਸਿਸਟਮ ਦੀ ਚੱਲ ਲੁੱਕ ਚੈੱਕ ਕਰਾਤੀ ਤੁਹਾਨੂੰ।
I can ਕੀ ਬੋਲਦੇ ਆ ਜੀ?
Oh no no.
ਹਾਂ, I can little understand.
I am ਭੁੱਖ।
ਹਾਂ ਹਾਂ, ਉਹ ਆ ਕੀ I can understand little little English.
I am ਭੁੱਖ and ਕੁੱਖ। ਹੋਰ ਕੁੱਖ ਨਹੀਂ। ਉਹ ਵਾਕਿਆ ਹੀ I can understand little English.
Okay okay
Yeah.
ਯਾਰ ਖਾਲੀ ਹੈ ਰਸਤਾ।
okay.
Okay.
ਆਹ ਟਰਾਲੀ ਹੋਈ ਇਹਦੀ।
ਤੇ ਐਂਡ ਗੱਲ ਇਦਾਂ ਵੀ ਹੁਣ ਅਸੀਂ ਇੱਥੋਂ ਰਾਈਟ ਕਰ ਲੈਣਾ ਹੈ ਤੇ ਫਿਰ ਅਸੀਂ ਫਿਰ ਲੈਫਟ ਕਰਕੇ, ਫਿਰ ਰਾਈਟ ਕਰਕੇ ਤੇ ਫਿਰ ਅਸੀਂ ਸਿੱਧਾ ਚੱਲ ਜਾਣਾ ਤੇ ਫਿਰ ਅਸੀਂ ਜਾ ਕੇ ਉੱਥੇ ਮਿਲਦੇ ਤੁਹਾਨੂੰ।
ਖਾਲੀ ਹੋਈ ਨਹੀਂ, ਬੰਦ ਕੀਤਾ ਉਹਨਾਂ ਨੇ।
लो भी देवी और सज्जनों, हम आ चुके हैं बल्ली के होटल में, तो अंदर जाकर मिलते हैं। अब ਗੱਡੀ ਕਰੋ ਚੈੱਕ।
ਹੈਗਾ ਕੋਈ?
ਲੋ ਵੀ ਖਾ ਪੀ ਕੇ ਆ ਗਏ ਘਰ, ਪਿੰਡ ਆ ਗਏ ਆ ਤੇ ਗੱਡੀ ਲਾਤੀ ਆ।
ਮਾਮਾ।
ਅੱਗ ਤੇ ਵੀ ਅੱਜ ਕੋਈ ਨਹੀਂ ਹੈਗਾ। ਤੇ ਜੇ ਵਲੋਗ ਨੂੰ ਵਧੀਆ ਲੱਗਾ ਨਾ ਵਲੋਗ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਲਾਈਕ ਕਮੈਂਟ। ਵੇਖ ਲਓ, ਆ ਵੀ ਕਹਿਣ ਡਿਆ ਬੋਲ ਬੋਲ ਕੇ, ਤੇ ਲਾਈਕ ਕਮੈਂਟ ਕਰ ਦਿਓ।
ਵੇਖੋ ਕੁਰਸੀਆਂ ਰੱਖੀਆਂ ਇੱਥੇ। ਇਹਨੇ ਬਾਲ ਤੇ ਝੱਟ ਦੇਣੀ ਆ ਕਿ ਕੋਲਾ ਹੀ ਨਹੀਂ ਅੱਜ ਕੋਈ।
ਆਵੇ ਸਾਲਾ ਹੁਣੇ ਪਾਣੀ ਸੁੱਟ ਕੇ ਤੇ ਜੇ ਗਏ ਹੀ ਉਹ
ਆਹੋ, ਆ ਪਾਣੀ ਸੁੱਟ।